ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਣਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਣਾ। ਜਪ ਮਨ ਸਤਿਨਾਮ ਸਦਾ ਸਤਿਨਾਮ। ਹਲਤ ਪਲਤ ਮੁਖ ਊਜਲ ਹੋਈਐ। ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ। ਵਡਭਾਗੀ ਹਰ ਜਪਣਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਜਪ ਹਰ ਭਵਜਲ ਤਰਣਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਜਪ ਹਰ ਭਵਜਲ ਤਰਣਾ। ਮਾਰੂ ਮਹਲਾ ਚੌਥਾ। ਹਰ ਹਰ ਕਥਾ ਸੁਨਾਏ ਪ੍ਰਭ, ਗੁਰਮੁਖ ਹਰ ਹਿਰਦੈ ਸਮਾਣੀ। ਜਪ ਹਰ ਹਰ ਕਥਾ ਵਡਭਾਗੀਆ, ਹਰ ਉੱਤਮ ਪਦ ਨਿਰਬਾਣੀ। ਗੁਰਮੁਖਾਂ ਮਨ ਪਰਤੀਤ ਹੈ, ਗੁਰ ਪੂਰੈ ਨਾਮ ਸਮਾਣੀ।
ਮਨ ਮੇਰੇ ਮੈਂ ਹਰ ਹਰ ਕਥਾ ਮਨ ਭਾਣੀ, ਹਰ ਹਰ ਕਥਾ ਨਿਤ ਸਦਾ ਕਰ, ਗੁਰਮੁਖ ਅਕਥ ਕਹਾਣੀ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ। ਆਓ ਅੱਜ ਇਸ ਦੇ ਪੰਜਵੇਂ ਸ਼ਬਦ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜੋ ਰਹਾਉ ਦੀਆਂ ਪੰਕਤੀਆਂ ਹਨ। ਮਨ ਮੇਰੇ ਮੈਂ ਹਰ ਹਰ ਕਥਾ ਮਨ ਭਾਣੀ। ਹੇ ਮੇਰੇ ਮਨ, ਮੇਰੇ ਅੰਦਰ ਉਸ ਵਾਹਿਗੁਰੂ ਦੀ ਕਥਾ ਜੋ ਹੈ ਉਹ ਪਿਆਰੀ ਲੱਗਦੀ ਹੈ। ਮਨ ਮੇਰੇ ਮੈਂ ਹਰ ਹਰ ਕਥਾ ਮਨ ਭਾਣੀ। ਉਸ ਵਾਹਿਗੁਰੂ ਦੀ ਕਥਾ ਅਰਥਾਤ ਉਸ ਵਾਹਿਗੁਰੂ ਦੀਆਂ ਵਡਿਆਈਆਂ, ਉਸ ਵਾਹਿਗੁਰੂ ਦੇ ਗੁਣ, ਇਹ ਮੇਰੇ ਮਨ ਦੇ ਵਿੱਚ ਪਿਆਰੇ ਲੱਗਦੇ ਹਨ। ਹਰ ਹਰ ਕਥਾ ਨਿਤ ਸਦਾ ਕਰ। ਹੇ ਮੇਰੇ ਮਨ, ਉਸ ਵਾਹਿਗੁਰੂ ਦੇ ਗੁਣ ਸਦਾ ਹੀ ਗਾ, ਉਸ ਦੀ ਕਥਾ ਸਦਾ ਹੀ ਕਰ। ਹਰ ਹਰ ਕਥਾ ਨਿਤ ਸਦਾ ਕਰ। ਕਥਾ ਕਰਨੀ, ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰਨੀਆਂ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਗੁਰੂ ਦੀ ਬਖਸ਼ੀ ਹੋਈ ਮੱਤ ਦੁਆਰਾ, ਗੁਰੂ ਦੀ ਬਖਸ਼ੀ ਹੋਈ ਬਾਣੀ ਦੁਆਰਾ ਉਸ ਵਾਹਿਗੁਰੂ ਦੇ ਗੁਣ ਗਾਣੇ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ, ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰਨੀਆਂ, ਅਰਥਾਤ ਉਸ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜਨਾ, ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਉਣੇ, ਇਹ ਹੈ ਉਸ ਵਾਹਿਗੁਰੂ ਦੀ ਕਥਾ। ਹਰ ਹਰ ਕਥਾ ਨਿਤ ਸਦਾ ਕਰ। ਹੇ ਮੇਰੇ ਮਨ, ਉਸ ਵਾਹਿਗੁਰੂ ਦੀ ਕਥਾ ਸਦਾ ਹੀ ਕਰ, ਸਦਾ ਹੀ ਉਸ ਵਾਹਿਗੁਰੂ ਦੇ ਗੁਣ ਗਾ, ਸਦਾ ਹੀ ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰ। ਗੁਰਮੁਖ ਅਕਥ ਕਹਾਣੀ।
ਗੁਰਮੁਖ ਗੁਰੂ ਦੇ ਰਾਹੀਂ, ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਅਕਥ ਦੀ ਕਹਾਣੀ ਕਹੀ ਜਾ ਸਕਦੀ ਹੈ। ਉਹ ਵਾਹਿਗੁਰੂ ਜੋ ਅਕਥ ਹੈ, ਜੋ ਕਥਿਆ ਨਹੀਂ ਜਾ ਸਕਦਾ, ਉਸ ਅਕਥ ਦੀ ਕਹਾਣੀ, ਅਰਥਾਤ ਉਸ ਅਕਥ ਦੀਆਂ ਸਿਫਤ ਸਲਾਹਾਂ, ਉਸ ਅਕਥ ਦੀਆਂ ਵਡਿਆਈਆਂ, ਉਸ ਵਾਹਿਗੁਰੂ ਦੀ ਉਸਤਤਾਂ ਇਹ ਗੁਰੂ ਦੇ ਰਾਹੀਂ ਹੀ ਕੀਤੀਆਂ ਜਾ ਸਕਦੀਆਂ ਹਨ। ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਹੀ ਉਸ ਵਾਹਿਗੁਰੂ ਦੀਆਂ ਵਡਿਆਈਆਂ ਦੀਆਂ ਪ੍ਰਾਪਤੀਆਂ ਹੁੰਦੀਆਂ ਹਨ। ਹਰ ਹਰ ਕਥਾ ਸੁਨਾਏ ਪ੍ਰਭ, ਗੁਰਮਤਿ ਹਰ ਹਿਰਦੈ ਸਮਾਣੀ। ਹੇ ਮੇਰੇ ਮਨ, ਹਰ ਹਰ ਕਥਾ ਸੁਨਾਏ ਪ੍ਰਭ, ਸਦਾ ਹੀ ਉਸ ਵਾਹਿਗੁਰੂ ਦੀ ਸਿਫਤ ਸਲਾਹਾਂ ਸੁਣ, ਉਸ ਦੀਆਂ ਵਡਿਆਈਆਂ ਸਦਾ ਹੀ ਸੁਣ। ਗੁਰਮਤਿ ਹਰ ਹਿਰਦੈ ਸਮਾਣੀ, ਅਤੇ ਇਹ ਸਿਫਤ ਸਲਾਹਾਂ ਜੋ ਹਨ, ਗੁਰੂ ਦੀ ਮੱਤ ਉੱਤੇ ਤੁਰ ਕੇ, ਗੁਰੂ ਦੀ ਮੱਤ ਲੈ ਕੇ ਇਹ ਹਿਰਦੇ ਦੇ ਵਿੱਚ ਟਿਕ ਸਕਦੀਆਂ ਹਨ। ਇਹ ਹਿਰਦੇ ਦੇ ਵਿੱਚ ਸਮਾ ਜਾਂਦੀਆਂ ਹਨ। ਕਦੋਂ ਸਮਾਉਂਦੀਆਂ ਹਨ? ਜਦੋਂ ਅਸੀਂ ਗੁਰੂ ਦੀ ਮੱਤ ਲੈਂਦੇ ਹਾਂ, ਗੁਰੂ ਦੀ ਸ਼ਰਨ ਦੇ ਵਿੱਚ ਆਉਂਦੇ ਹਾਂ, ਤਾਂ ਫਿਰ ਇਹ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਜੋ ਹਨ, ਉਸ ਵਾਹਿਗੁਰੂ ਦੀਆਂ ਵਡਿਆਈਆਂ ਜੋ ਹਨ, ਇਹ ਸਾਡੇ ਹਿਰਦੇ ਦੇ ਵਿੱਚ ਟਿਕ ਜਾਂਦੀਆਂ ਹਨ। ਅਰਥਾਤ ਅਸੀਂ ਸਦਾ ਹੀ ਫਿਰ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਾਂ, ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੀਆਂ ਸਦਾ ਹੀ ਸਿਫਤ ਸਲਾਹਾਂ ਕਰਦੇ ਹਨ। ਪਰ ਹੁੰਦਾ ਹੈ ਇਹ ਉਦੋਂ ਜਦੋਂ ਉਹ ਸਤਿਗੁਰੂ ਜੀ ਆਪਣੀ ਬਖਸ਼ਿਸ਼ ਕਰਦੇ ਹਨ। ਜਦੋਂ ਅਸੀਂ ਸਤਿਗੁਰੂ ਦੀ ਸ਼ਰਨ ਦੇ ਵਿੱਚ ਆਉਂਦੇ ਹਾਂ, ਫਿਰ ਸਤਿਗੁਰੂ ਕਿਰਪਾ ਕਰਕੇ ਆਪਣੀ ਉਸ ਵਾਹਿਗੁਰੂ ਦੀਆਂ ਵਡਿਆਈਆਂ ਬਖਸ਼ਦੇ ਹਨ, ਉਸ ਵਾਹਿਗੁਰੂ ਦੇ ਗੁਣ ਬਖਸ਼ਦੇ ਹਨ, ਅਰਥਾਤ ਆਪਣੀ ਬਾਣੀ ਦੇ ਨਾਲ ਜੋੜਦੇ ਹਨ। ਜਪ ਹਰ ਹਰ ਕਥਾ ਵਡ ਭਾਗੀਆ, ਹਰ ਉੱਤਮ ਪਦ ਨਿਰਬਾਣੀ। ਹੇ ਮੇਰੇ ਵਡ ਭਾਗੀ ਮਨਾ, ਉਸ ਵਾਹਿਗੁਰੂ ਦੇ ਸਦਾ ਹੀ ਗੁਣ ਗਾ। ਜਪ ਹਰ ਹਰ ਕਥਾ, ਕਥਾ ਉਸ ਵਾਹਿਗੁਰੂ ਦੇ ਗੁਣ, ਉਸ ਵਾਹਿਗੁਰੂ ਦੇ ਗੁਣ। ਹੇ ਮੇਰੇ ਵਡਭਾਗੀ ਮਨ, ਉਸ ਵਾਹਿਗੁਰੂ ਦੇ ਸਦਾ ਹੀ ਗੁਣ ਗਾ, ਉਸ ਵਾਹਿਗੁਰੂ ਦੀਆਂ ਹੀ ਕਥਾਵਾਂ ਕਰ।
ਊਤਮ ਪਦ ਨਿਰਬਾਣੀ। ਜਦੋਂ ਉਸ ਵਾਹਿਗੁਰੂ ਦੀਆਂ ਤੂੰ ਵਡਿਆਈਆਂ ਕਰੇਂਗਾ, ਉਸ ਵਾਹਿਗੁਰੂ ਦੇ ਗੁਣ ਗਾਏਗਾ, ਇਸ ਅੰਮ੍ਰਿਤਮਈ ਬਾਣੀ ਦੇ ਨਾਲ ਜੁੜ ਕੇ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰੇਗਾ, ਉੱਤਮ ਪਦ ਨਿਰਬਾਣੀ, ਫਿਰ ਤੈਨੂੰ ਸਭ ਤੋਂ ਉੱਤਮ ਪਦਵੀ ਪ੍ਰਾਪਤ ਹੋ ਜਾਵੇਗੀ ਅਤੇ ਨਿਰਵਾਣ ਪਦ ਪ੍ਰਾਪਤ ਹੋ ਜਾਵੇਗਾ। ਨਿਰਵਾਣ ਪਦ, ਜਿੱਥੇ ਕੋਈ ਵੀ ਫਿਰ ਵਾਸ਼ਨਾ ਨਹੀਂ ਪਾਉਂਦੀ, ਉਹ ਹੈ ਨਿਰਵਾਣ ਪਦ। ਉੱਤਮ ਪਦ, ਸਭ ਤੋਂ ਉੱਚੀ ਆਤਮਿਕ ਅਵਸਥਾ ਦੀ ਪ੍ਰਾਪਤੀ ਹੋ ਜਾਵੇਗੀ ਜਦੋਂ ਤੂੰ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰੇਗਾ, ਉਸ ਵਾਹਿਗੁਰੂ ਦੇ ਗੁਣ ਆਪਣੇ ਹਿਰਦੇ ਵਿੱਚ ਵਸਾਏਗਾ, ਉਹ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਵੇਂਗਾ, ਫਿਰ ਤੈਨੂੰ ਸਭ ਤੋਂ ਉੱਤਮ ਪਦ, ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਵੇਗੀ ਅਤੇ ਨਿਰਵਾਣ ਪਦ, ਉਹ ਅਵਸਥਾ ਜਿੱਥੇ ਕੋਈ ਫਿਰ ਵਾਸ਼ਨਾ ਨਹੀਂ ਪਾਉਂਦੀ, ਉਹ ਅਵਸਥਾ ਪ੍ਰਾਪਤ ਹੋ ਜਾਵੇਗੀ। ਗੁਰਮੁਖਾਂ ਮਨ ਪ੍ਰਤੀਤ ਹੈ, ਗੁਰ ਪੂਰੈ ਨਾਮ ਸਮਾਣੀ। ਗੁਰਮੁਖ ਉਹ ਜੋ ਗੁਰੂ ਵੱਲ ਮੁਖ ਕਰਕੇ ਬੈਠਦੇ ਹਨ, ਜੋ ਸਦਾ ਹੀ ਗੁਰੂ ਵੱਲ ਮੁਖ ਕਰਦੇ ਨੇ, ਆਪਣੇ ਮਨ ਵੱਲ ਨਹੀਂ ਮੁਖ ਕਰਦੇ। ਗੁਰੂ ਜੋ ਜਿਸ ਰਸਤੇ ਤੇ ਤੋਰਦਾ, ਉਸ ਰਸਤੇ ਉੱਤੇ ਤੁਰਦੇ ਹਨ, ਉਹ ਹਨ ਗੁਰਮੁਖ। ਗੁਰਮੁਖਾਂ ਮਨ ਪ੍ਰਤੀਤ ਹੈ, ਪ੍ਰਤੀਤ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨ ਦੀ ਸ਼ਰਧਾ। ਗੁਰਮੁਖਾਂ ਦੇ ਅੰਦਰ ਸਦਾ ਹੀ ਉਸ ਵਾਹਿਗੁਰੂ ਦੇ ਸਿਫਤ ਸਲਾਹਾਂ ਕਰਨ ਦੀ ਸ਼ਰਧਾ ਹੁੰਦੀ ਹੈ। ਗੁਰ ਪੂਰੈ ਨਾਮ ਸਮਾਣੀ, ਅਤੇ ਗੁਰੂ ਪੂਰੇ, ਪੂਰੇ ਗੁਰੂ ਦੇ ਰਾਹੀਂ ਨਾਮ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਵਿੱਚ ਸਦਾ ਹੀ ਸਮਾਏ ਰਹਿੰਦੇ ਹਨ। ਜੋ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੇ ਹਨ, ਜੋ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ, ਉਹ ਸਦਾ ਹੀ ਫਿਰ ਪੂਰੇ ਗੁਰੂ ਦੀ ਬਖਸ਼ਿਸ਼ ਦੇ ਰਾਹੀਂ ਨਾਮ ਦੇ ਵਿੱਚ ਜੁੜ ਕੇ ਨਾਮ ਦੇ ਰਾਹੀਂ ਉਸ ਵਾਹਿਗੁਰੂ ਦੇ ਵਿੱਚ ਹੀ ਸਦਾ ਸਮਾਏ ਰਹਿੰਦੇ ਹਨ। ਮਨ ਮੇਰੇ ਮੈਂ ਹਰ ਹਰ ਕਥਾ ਮਨ ਭਾਣੀ, ਹਰ ਹਰ ਕਥਾ ਨਿਤ ਸਦਾ ਕਰ, ਗੁਰਮੁਖ ਅਕਥ ਕਹਾਣੀ। ਰਹਾਉ। ਮੈਂ ਮਨ ਤਨ ਖੋਜ ਢੰਢੋਲਿਆ, ਕਿਉ ਪਾਈਐ ਅਕਥ ਕਹਾਣੀ। ਮੈਂ ਆਪਣਾ ਮਨ, ਆਪਣਾ ਤਨ, ਇਸ ਨੂੰ ਖੋਜ ਕੇ ਭਾਲਿਆ ਹੈ ਕਿ ਕਿਸ ਤਰ੍ਹਾਂ ਮੈਨੂੰ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਮਿਲ ਜਾਣ। ਅਕਥ ਕਹਾਣੀ, ਅਕਥ ਦੀ ਕਹਾਣੀ, ਅਰਥਾਤ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਿਸੇ ਤਰ੍ਹਾਂ ਮੈਨੂੰ ਮਿਲ ਜਾਣ। ਸੰਤ ਜਣਾ ਮਿਲ ਪਾਇਆ, ਸੁਣ ਅਕਥ ਕਥਾ ਮਨ ਭਾਣੀ। ਸੰਤ ਜਨਾਂ ਨਾਲ ਮਿਲ ਕੇ ਉਸ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਸੰਤ ਜਨ, ਗੁਰਮੁਖ ਜਨ, ਜਿਨ੍ਹਾਂ ਦੇ ਵਿੱਚ ਨਾਮ ਹਿਰਦੇ ਦੇ ਵਿੱਚ ਵਸਿਆ ਹੋਇਆ, ਉਹ ਗੁਰਮੁਖ ਜਨ, ਉਹਨਾਂ ਗੁਰਮੁਖ ਜਨਾਂ ਦੀ ਸੰਗਤ ਕਰਕੇ ਸੰਤ ਜਣਾ ਮਿਲ ਪਾਇਆ, ਗੁਰਮੁਖ ਜਨਾਂ ਨੂੰ ਮਿਲ ਕੇ ਉਸ ਵਾਹਿਗੁਰੂ ਦੀ ਪ੍ਰਾਪਤੀ ਹੋ ਸਕਦੀ ਹੈ। ਸੁਣ ਅਕਥ ਕਥਾ ਮਨ ਭਾਣੀ, ਅਤੇ ਸੰਤ ਜਨਾਂ ਕੋਲੋਂ ਉਸ ਵਾਹਿਗੁਰੂ ਦੀ ਅਕਥ ਕਥਾ ਸੁਣ ਕੇ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਸੁਣ ਕੇ ਮੇਰੇ ਮਨ ਦੇ ਵਿੱਚ ਪਿਆਰੀ ਲੱਗਦੀ ਹੈ। ਮੇਰੇ ਮਨ ਦੇ ਵਿੱਚ ਉਹ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਪਿਆਰੀਆਂ ਲੱਗਦੀਆਂ ਹਨ। ਮੇਰੇ ਮਨ ਤਨ ਨਾਮ ਆਧਾਰ ਹਰ, ਮੈਂ ਮੇਲੇ ਪੁਰਖ ਸੁਜਾਣੀ। ਮੇਰੇ ਮਨ ਦੇ ਵਿੱਚ ਅਤੇ ਤਨ ਦੇ ਵਿੱਚ ਨਾਮ ਦਾ ਹੀ ਆਸਰਾ ਹੈ। ਮੇਰੇ ਮਨ ਤਨ ਨਾਮ ਆਧਾਰ ਹਰ, ਗੁਰੂ ਦੀ ਬਖਸ਼ਿਸ਼ ਨਾਲ ਮੇਰੇ ਮਨ ਦੇ ਵਿੱਚ ਅਤੇ ਤਨ ਦੇ ਵਿੱਚ ਸਦਾ ਉਸ ਵਾਹਿਗੁਰੂ ਦੇ ਨਾਮ ਦਾ ਹੀ ਆਸਰਾ ਹੈ। ਮੈਨੂੰ ਕਿਸੇ ਹੋਰ ਦਾ ਆਸਰਾ ਨਹੀਂ, ਇੱਕ ਉਸ ਵਾਹਿਗੁਰੂ ਦੇ ਨਾਮ ਦਾ ਹੀ ਆਸਰਾ ਹੈ। ਮੈਂ ਮੇਲੇ ਪੁਰਖ ਸੁਜਾਣੀ, ਅਤੇ ਉਹ ਸਤਿਗੁਰੂ ਹੀ ਹੈ ਜੋ ਉਸ ਵਾਹਿਗੁਰੂ ਦੇ ਨਾਲ, ਜੋ ਸੁਜਾਨ ਹੈ, ਜੋ ਪੁਰਖ ਹੈ, ਸਾਰੇ ਪਾਸੇ ਹੀ ਸਮਾਇਆ ਹੋਇਆ ਹੈ, ਉਹ ਸਤਿਗੁਰੂ ਹੀ ਉਸ ਨਾਲ ਮਿਲਾ ਸਕਦੇ ਹਨ। ਤੋ ਸਤਿਗੁਰੂ ਜੀ ਇਸ ਸ਼ਬਦ ਦੇ ਵਿੱਚ ਅੱਜ ਇਸ ਦੇ ਦੋ ਹੀ ਪਦੇ ਕਰਾਂਗੇ, ਬਾਕੀ ਅਗਲੇ ਦੀਵਾਨ ਦੇ ਵਿੱਚ।
ਸਤਿਗੁਰੂ ਜੀ ਇਸ ਦੇ ਵਿੱਚ ਸਾਨੂੰ ਇਹੀ ਉਪਦੇਸ਼ ਕਰਦੇ ਹਨ ਕਿ ਉਸ ਵਾਹਿਗੁਰੂ ਦੀਆਂ ਸਦਾ ਹੀ ਵਡਿਆਈਆਂ ਕਰੋ। ਉਹ ਵਡਿਆਈ ਦੇ ਨਾਲ ਹੀ ਉਸ ਵਾਹਿਗੁਰੂ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ, ਕਿਉਂਕਿ ਆਸਾ ਦੀ ਵਾਰ ਦੇ ਵਿੱਚ ਆਪਾਂ ਇਹ ਪੜ੍ਹਦੇ ਹਾਂ ਕਿ ਉਹ ਵਡਿਆਈ ਦੇ ਨਾਲ ਉਸ ਵੱਡੇ ਦੀ ਪ੍ਰਾਪਤੀ ਹੋ ਜਾਂਦੀ ਹੈ। ਵਡਿਆਈ ਵੱਡਾ ਪਾਇਆ। ਵਡਿਆਈ ਅਰਥਾਤ ਉਸ ਦੇ ਗੁਣ ਗਾਉਣੇ, ਉਸਨੇ ਜੋ ਦਾਤਾਂ ਦਿੱਤੀਆਂ ਹਨ, ਜੋ ਬਖਸ਼ਿਸ਼ਾਂ ਦਿੱਤੀਆਂ ਹਨ ਸਾਨੂੰ, ਉਸ ਦਾ ਧੰਨਵਾਦ ਕਰਨਾ ਹੈ। ਇਹ ਹੈ ਉਸ ਵਾਹਿਗੁਰੂ ਦੇ ਗੁਣ ਗਾਉਣੇ। ਤੂੰ ਬਖਸ਼ੀਸ਼ੀ ਅਗਲਾ ਨਿਤ ਦੇਵੈਂ ਚੜ੍ਹੈ ਸਵਾਇਆ। ਤੂੰ ਬਖਸ਼ੀਸ਼ੀ ਅਗਲਾ ਨਿਤ ਦੇਵੈਂ ਚੜ੍ਹੈ ਸਵਾਇਆ, ਵਡਿਆਈ ਵੱਡਾ ਪਾਇਆ। ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰ ਕਰਕੇ ਉਸ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ, ਉਸ ਦੇ ਗੁਣ ਗਾ ਕੇ, ਉਸ ਦਾ ਸ਼ੁਕਰਾਨਾ ਕਰਕੇ, ਕਿਉਂਕਿ ਉਸ ਵਾਹਿਗੁਰੂ ਨੇ ਸਭ ਕੁਝ ਉਸ ਵਾਹਿਗੁਰੂ ਦਾ ਦਿੱਤਾ ਹੋਇਆ ਹੈ। ਇਸੇ ਕਰਕੇ ਹੀ ਸੁਖਮਨੀ ਸਾਹਿਬ ਜੀ ਦੇ ਵਿੱਚ ਸਤਿਗੁਰੂ ਉਪਦੇਸ਼ ਕਰਦੇ ਹਨ, ਰਮਈਆ ਕੇ ਗੁਣ ਚੇਤ ਪਰਾਣੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਰਮਈਆ ਦੇ ਗੁਣ ਚੇਤੇ ਕਰ, ਉਸ ਦੀਆਂ ਵਡਿਆਈਆਂ ਨੂੰ ਚੇਤੇ ਕਰ, ਉਸ ਦੀਆਂ ਸਿਫਤ ਸਲਾਹ ਕਰ। ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਤੇਰਾ ਮੂਲ ਕੀ ਹੈ? ਪਰ ਇਹ ਸਰੀਰ ਉਸ ਮੂਲ ਤੋਂ ਕਿਤਨਾ ਸੋਹਣਾ ਬਣਾ ਦਿੱਤਾ ਹੈ। ਮੂਲ ਤਾਂ ਇਹੀ ਹੈ ਨਾ, ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਇਹ ਮੂਲ ਹੈ, ਇਸ ਮੂਲ ਤੋਂ ਕਿਤਨਾ ਸੋਹਣਾ ਸਰੀਰ ਬਣਾ ਦਿੱਤਾ। ਇਸ ਕਰਕੇ ਜਿਸ ਨੇ ਇਹ ਸਰੀਰ ਬਣਾਇਆ ਹੈ, ਉਹ ਰਮਈਆ ਦੇ ਗੁਣ ਸਦਾ ਚੇਤੇ ਕਰ, ਉਸ ਦੀਆਂ ਵਡਿਆਈਆਂ ਕਰ। ਜੇ ਉਸ ਦੀਆਂ ਵਡਿਆਈਆਂ ਕਰੋਗੇ ਤੇ ਫਿਰ ਵਡਿਆਈਆਂ ਕਰਨ ਦੇ ਨਾਲ ਉਸ ਵੱਡੇ ਦੀ ਵੀ ਪ੍ਰਾਪਤੀ ਹੋ ਜਾਵੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।